ਬੱਲੇ ਬੱਲੇ ਮਾਂ ਵੀ ਪਾਲਕ ਦਾ ਹਾਲ, ਤੂੰ ਪਾਲਕ ਦਾ ਕੀ ਹਾਲ
ਹੈ ਬਾਕੀ ਤੋੜ ਲਿਆ ਜੀ, ਬਹੁਤ ਧੰਨਵਾਦ ਆ।
ਆ ਮਿੱਦੇ। ਜਿਹੜਾ ਬੜਾ ਬੜਾ ਉਹ ਤੋੜ ਲਾ ਸਭ ਤੋਂ ਪਹਿਲਾਂ, ਖੰਭੇ ਨੂੰ ਨਾ ਹੱਥ ਲਾ ਲਈ। ਆ ਵੱਟ ਤੇ ਮਾਂ ਵੀ ਉਹ ਨੇ ਗਾਜਰਾਂ, ਇਹ ਨਾ ਮਿੱਧਦੀ ਮੇਰੀਆਂ।
ਕਿਹੜੀ ਤੇ?
ਆ ਪਿੱਛੇ ਤੇਰੇ।
ਅੱਛਾ,
ਮੀਂਹ ਰਾਤ ਦਾ ਇੰਨਾ ਕੁ ਪਿਆ ਹੋਇਆ,
ਸਾਨੂੰ ਰਾਤ ਨੂੰ ਪਤਾ ਹੀ ਨਹੀਂ
ਸਾਨੂੰ ਸਾਗ ਦਾ ਚੌ ਚੜਿਆ ਹੋਇਆ।
ਲੋਕ ਸਾਗ ਮੀਂਹ ਚ ਆਏ ਹਲਕੀ ਫੁਲਕੀ ਸਬਜ਼ੀ ਬਣਾਉਣੇ ਵੀ ਕਿਹੜਾ ਮੀਂਹ ਚ ਬਣਾਊਗਾ। ਤਾਂ ਮੈਂ ਦੇਖ ਲਾ ਉਹ ਸਾਗ ਦਾ ਉਹ ਤਾਂ ਵਧੀਆ ਚੱਲ ਮੀਂਹ ਚ ਤਾਂ ਹੈਗਾ। ਮੈਂ ਕਹਿੰਦੀ ਦਾਲ ਸਬਜ਼ੀ ਦਾ ਚੱਲ ਸਰੀ ਜਾਊਗਾ, ਨਾਲੇ ਸਿਰ ਚ ਟੰਗ ਧਰ ਮੇਰੇ ਕਾਹਦਾ ਸਰਨਾ।
ਹਾਂ,
ਉਹ ਤਾਂ ਨਹੀਂ ਹੈਗੀ ਹੈ।
ਤੂੰ ਜਿੰਨਾ ਜਿੰਨਾ ਤੂੰ ਤੋੜਦੀ ਆ, ਉਹ ਤੋਂ ਵੱਧ ਥੱਲੇ ਮਿੱਧਦੀ ਜਾਨੀ ਆ।
ਉਹ ਤਾਂ ਹੀ ਹੈ।
ਹੈਂ, ਇਹ ਤਾਂ ਨਹੀਂ ਬੂਟਾ ਉੱਠਦਾ ਜਿੱਥੇ ਸੱਠ ਕਿਲੋ ਵਜਨ ਚੜ ਗਿਆ ਜਿਹੜੇ ਬੂਟੇ।
ਹਾਂ, ਕੋਈ ਨਹੀਂ ਹੈਗਾ ਜੀ, ਹੁਣ ਤਾਂ ਸੱਤ ਕਿਲੋ ਪਤਾ ਨਹੀਂ।
ਮੇਰੀ ਗਲੂਰਾਂ ਦੀ ਬੇਲ।
ਰੌਲਾ ਪਾਉਂਦੇ ਤੇ ਅੰਗੂਰ ਬੇਲ ਖਾ ਗਿਆ, ਉਹ ਤੋਤੇ ਹੀ ਵੀ ਆਹ ਖਾ ਗਈਆਂ, ਅੰਗੂਰ ਖਾ ਗਈਆਂ।
ਮੀਂਹ ਕੁਦਰਤ ਕੁਦਰਤ। ਹਲੇ ਅਸੀਂ ਆਹ ਨਾ ਡੀਲਾ ਸਾਫ਼ ਕਰਨਾ ਤਾਂ ਡੀਲਾ ਸਾਫ਼ ਕਰਕੇ ਕੱਲੀ ਸਰੋਂ ਸਰੋਂ ਛੱਡਣੀ ਤੀ।
ਮੀਂਹ ਹਟਾ ਤਾਂ ਹੀ ਕਰਾਂਗੇ। ਹਾਂ,
ਕਰਦ ਤੇਰੀ ਕਿੱਥੇ ਆ?
ਪਾਲਕ ਵੱਢੂੰਗੀ ਉਹਦੇ ਨਾਲ ਤਾਂ।
ਆ ਗਾਹਾਂ ਹੋ ਜਾਵਾਂ ਫਿਰ, ਜਾਂ ਤਾਂ ਇੱਥੇ ਬਹਿ ਜਾ ਇੱਕ ਜਗ੍ਹਾ, ਆ ਸਾਰੇ ਪੱਤੇ ਪੱਤੇ ਤੋੜ ਲਾ, ਤੇਰਾ ਇੱਕੋ ਜਗ੍ਹਾ ਤੋਂ ਹੋ ਜਾਣਾ।
ਹਾਂ, ਬਾਹਰ ਜਰ ਨਾਲੋਂ ਔਖਾ, ਫਿਰ ਕਿਤੋਂ ਕਿਤੋਂ ਦੇਖਣਾ ਪੈਂਦਾ।
ਆਪਾਂ ਤਾਂ ਇੱਕ ਉਹਦਾ ਖਾਣਾ ਘੁੰਮਣੇ ਆਏ ਆ।
ਇਹਨੂੰ ਦੋਸਤ ਆਏ ਮੇਰੇ ਸਾਗ ਕੋਈ ਕੰਮ ਨਹੀਂ ਕਰੇ ਇਹਦਾ ਸਾਰਾ ਨਾਲ ਨਹੀਂ ਹੈਗਾ।
ਹੈਂ, ਆ ਖਾਲ ਨੂੰ ਵੀ ਨੱਕਾ ਲਾਉਣਾ ਪੈਣਾ। ਮੈਂ ਉਹ ਦੇਖਦਾ ਪਾਣੀ ਸਾਰਾ ਜੀਰੀ ਦਾ ਇੱਧਰ ਨੂੰ ਆਉਂਦਾ, ਇਹਦੇ ਥੱਲੇ ਦੀ ਆ ਲੀਕ ਆ ਨੱਕਾ, ਨੱਕੇ ਦੇ ਨਾ ਥੱਲੇ ਦੀ ਪਾਣੀ ਆਈ ਜਾਂਦਾ। ਉਹ ਜਿੰਨਾ ਖਾਲ ਚੋਂ ਉਹ ਸਿਰੇ ਤੋਂ ਜੀਰੀ ਚੋਂ ਪਾਣੀ ਆਉਂਦਾ ਸਭ। ਹੁਣ ਮਿਰਚਾਂ ਹਰੀਆਂ ਲੱਗਣਗੀਆਂ ਦੁਬਾਰਾ ਨਵੇਂ ਸਿਰੇ, ਪੁਰਾਣੀਆਂ ਤਾਂ ਤੇਰੀਆਂ ਪੀਲੀਆਂ ਲਾਲ ਹੋ ਗਈਆਂ। ਹੈਂ, ਕਿਸੇ ਚ ਪੱਤਾ ਉੱਡਦਾ? ਆਹ ਦੇਖੋ ਗਾਜਰ ਕਿਵੇਂ ਹੋਈ ਆ।
ਇਹ ਤਿੰਨ ਵਾਰ ਤੋਂ ਹੋਊ ਅੱਜ ਤਾਂ।
ਅੱਛਾ, ਗਾਜਰ ਭਾਈ ਪੀਲੀ ਕਿਉਂ ਪੈ ਗਈ? ਪਾਣੀ ਨਾਲ। ਮੀਂਹ ਨਹੀਂ ਹਟਣ ਦਾ ਨਾਂ ਲੈ ਰਿਹਾ।
ਵਾਲੀ ਵਿਭਾਗ ਵਾਲੇ ਬੈਠੇ ਹੈ
ਹੈਂ,
ਖੇਤੀ ਵਿਭਾਗ ਵਾਲੇ ਤੇਰੇ ਕੋਲ ਤੋਂ ਬੈਠੇ ਆ, ਪੁੱਛੋ ਜਾਣਕਾਰੀ ਲੈਣ ਲਈ ਉਹ ਕਰਦੇ ਆ।
ਸਾਗ ਚੈੱਕ ਕਰੋ ਸਾਡਾ ਸਾਗ ਸਾਗ।
ਇੱਧਰ ਆ ਜਾ, ਇੱਧਰ ਦੀ ਘੁੰਮ ਜਾ ਤੂੰ, ਮੇਰੇ ਗੱਠੇ ਨਾ ਮਿੱਧਦੀ। ਓਏ ਛਤਰੀ ਉੜ ਗਈ, ਛਤਰੀ ਉੜ ਗਈ, ਛਤਰੀ ਉੜ ਗਈ, ਛਤਰੀ 'ਚ ਹਵਾ ਦਾ ਬੁੱਲਾ ਆ ਗਿਆ। ਛਤਰੀ ਤਾਂ ਯਾਰ ਮੈਂ ਤੇਰੇ ਵਾਸਤੇ ਲੈ ਕੇ ਆਇਆ ਤੈਨੂੰ ਪ੍ਰੋਟੈਕਟ ਕਰਨ ਨੂੰ। ਚਲੋ
ਬਰਤਨ ਨਾਲ ਤਾਂ ਲੱਗੀਆਂ ਰਹਿੰਦੀਆਂ ਨੇ।
ਕਹਿੰਦਾ ਕਿਸੇ ਦੇ ਚਾਰ ਮੁੰਡੇ ਤੇ
ਹੂੰ
ਬੰਦੇ ਨੇ ਬਹੁਤ ਔਖਾ ਹੋ ਕੇ ਪੜ੍ਹਾਇਆ, ਇੱਕ ਬਣਿਆ ਵਕੀਲ, ਇੱਕ ਬਣਿਆ ਡਾਕਟਰ, ਇੱਕ ਬਣਿਆ ਪ੍ਰੈਸ ਵਾਲਾ
ਹੂੰ
ਤੇ ਇੱਕ ਬਣਿਆ ਪੁਲਿਸ ਵਾਲਾ।
ਹੂੰ।
ਹਾਂ, ਚਾਰ ਮੁੰਡੇ ਤੇ ਕਿਸੇ ਦੇ, ਤੇ ਉਹ ਕਿਤੇ ਲੰਘਿਆ ਜਾਂਦਾ ਤਾਂ ਕਿਸੇ ਨੇ ਕੁਛ ਕਹਿ ਤਾ ਉਹਨੂੰ, ਉਹ ਯਾਰ ਕਹਿ ਤਾ, ਗੱਲ ਯਾਦ ਆ ਗਈ ਉਹਦਾ ਕਹਿਣਾ। ਤੇ ਉਹ ਬਹਿਸ ਪਿਆ ਬੰਦਾ ਕਿਸੇ ਨਾਲ, ਗੱਲ ਕੀ ਆ ਬਾਹਲੀ ਸੁਣਾਈਏ ਤੁਹਾਨੂੰ। ਜਾਂ ਬਹਿਸ ਪਿਆ, ਉੱਥੇ ਹੋ ਗਈ ਉਹਦੀ ਲੜਾਈ। ਉਹ ਪਿੰਡ ਦੇ ਬੰਦਿਆਂ ਨੇ ਉਹ ਫੜ ਕੇ ਕੁੱਟਤਾ ਬੰਦਾ। ਜਾਂ ਕੁੱਟਤਾ, ਹੁਣ ਉਹ ਆ ਕੇ ਆਪਦੇ ਮੁੰਡੇ ਨੂੰ ਕਹਿੰਦਾ ਵੀ ਤੂੰ ਮੀਡੀਆ 'ਚ ਆ, ਮੀਡੀਆ 'ਚ ਮੁੱਦਾ ਠਾਲ ਇਹ ਵੀ ਮੇਰੇ ਬਾਪੂ ਦੇ ਕੱਪੜੇ ਪਾੜ ਤੇ ਪਾੜ ਤੇ। ਉਹ ਕਹਿੰਦਾ ਹੱਦ ਹੋ ਗਈ ਬਾਪੂ ਯਾਰ, ਇੰਨੀ ਕੁ ਗੱਲ ਮੀਡੀਆ 'ਚ ਲੈ ਕੇ ਜਾਣੀ ਆ, ਇਹ ਖਬਰ ਨਹੀਂ ਬਣਦੀ ਹੈਗੀ। ਮੈਂ ਵੀ ਆਹ ਗਾਜਰਾਂ ਪਰੋਂ ਪੱਤੇ ਤੋੜ ਸਾਰੇ ਯਾਰ ਪੱਟਣ ਲੱਗੀ। ਅੱਛਾ, ਫਿਰ ਦੂਏ ਨੰਬਰ 'ਤੇ ਹੋ ਗਿਆ ਡਾਕਟਰ ਕੋਲ। ਕਹਿੰਦਾ ਵੀ ਤੈਨੂੰ ਤਾਂ ਸੱਟਾਂ ਦਿਖਦੀਆਂ ਨੇ ਮੇਰੇ ਮਾਰੀਆਂ ਹੋਈਆਂ, ਬਣਾ ਛੱਬੀ ਦਾ ਪਰਚਾ। ਉਹ ਕਹਿੰਦਾ ਵੀ ਨਹੀਂ ਬਾਪੂ, ਇਹਦਾ ਝਰੀਟਾਂ ਹੀ ਨੇ, ਛੱਬੀ ਦਾ ਪਰਚਾ ਨਹੀਂ ਬਣਦਾ। ਅੱਛਾ, ਚਲੋ ਭਾਈ। ਫੇਰ ਹੋ ਗਿਆ ਤੀਏ ਕੋਲ, ਕਹਿੰਦਾ ਤੂੰ ਤਾਂ ਵਕੀਲ ਆ ਹੁਣ ਨਾ, ਥਾਣੇ ਕੋਲ, ਥਾਣੇਦਾਰ ਕੋਲ, ਪੁਲਿਸ ਵਾਲਾ ਤਾਂ ਜਿਹੜਾ, ਕਹਿੰਦਾ ਤੂੰ ਪਰਚਾ ਕਰ ਦੇ। ਉਹ ਕਹਿੰਦਾ ਲੜਾਈ ਦਾ ਪਰਚਾ ਨਹੀਂ ਹੁੰਦਾ ਹੁੰਦਾ। ਕਹਿੰਦਾ ਵੀ ਅੱਛਾ। ਫੇਰ ਗਿਆ ਉਹ ਹਾਰ ਕੇ ਜਿਹੜਾ ਵਕੀਲ ਤਾ, ਕਹਿੰਦਾ ਹੁਣ ਤੂੰ ਕੀ ਕਰੇਂਗਾ? ਕਹਿੰਦਾ ਮੈਂ ਕੀ ਕਰਨਾ ਬਾਪੂ, ਕੁਛ ਵੀ ਨਹੀਂ, ਇਹ ਤਾਂ ਕੇਸ ਹੀ ਨਹੀਂ ਬਣਦਾ, ਵੀ ਮਾੜੀ ਮੋਟੀ ਲੜਾਈ ਦਾ ਥੋੜ੍ਹਾ ਕੇਸ ਹੁੰਦਾ। ਮੈਂ ਵੀ ਪੈਰ ਨਾ ਰੱਖ ਵੱਟ ਤੇ, ਨਿਕਲਣਗੀਆਂ।
ਇਹ ਤਾਂ ਨਹੀਂ ਹੈ।
ਫੇਰ ਉਹ ਕੋਈ ਉਹਦੇ ਯਾਰ ਦੋਸਤ ਦਾ ਮੁੰਡਾ ਤਾ, ਉਹ ਜਮਾਂ ਤੇ ਹੀ ਅਨਪੜ੍ਹ ਤਾ। ਉਹ ਗੱਲਾਂ ਸੁਣੀ ਗਿਆ ਵੀ ਇਹ ਕੀ ਇਹਨਾਂ ਦੀਆਂ ਮਿੰਨਤਾਂ ਕਰੀ ਜਾਂਦਾ ਆਪਦੇ ਨਿਆਣਿਆਂ ਦੀਆਂ। ਉਹ ਕਹਿੰਦਾ ਤਾਇਆ ਮੈਨੂੰ ਦੱਸ ਕੀ ਚੱਕਰ ਆ। ਉਹ ਕਹਿੰਦਾ ਵੀ ਮੈਨੂੰ ਆਏਂ ਆਏਂ ਪੁੱਤਰਾ ਉਹਨਾਂ ਨੇ ਭੰਨਤਾ, ਵੀ ਮੇਰਾ ਕਸੂਰ ਕੋਈ ਨਹੀਂ ਤਾ, ਹੁਣ ਤੂੰ ਦੱਸ ਮੈਂ ਕੀ ਕਰਾਂ। ਉਹ ਕਹਿੰਦਾ ਕਰਨਾ ਕੀ ਆ, ਸੋਟੀ ਫੜਾ ਇੱਥੇ। ਉਹਨੇ ਚੱਕੀ ਸੋਟੀ, ਚੱਕ ਕੇ ਜਿਨ੍ਹਾਂ ਨੇ ਕੁੱਟਿਆ ਤਾਂ ਸਾਰਿਆਂ ਦੇ ਸਿਰ ਖੋਲ੍ਹਤੇ। ਡਾਕਟਰ ਨੂੰ ਕਹਿੰਦਾ ਲੈ ਵੀ ਹੁਣ ਤੂੰ ਸਾਡੇ ਤੇ ਪਰਚਾ ਬਣਾ, ਮੀਡੀਆ ਵਾਲੇ ਨੂੰ ਕਹਿੰਦਾ ਹੁਣ ਤੂੰ ਸਾਡੇ ਵਿਰੁੱਧ ਖਬਰ ਲਾ, ਵਕੀਲ ਨੂੰ ਕਹਿੰਦਾ ਸਾਡੇ ਵਿਰੁੱਧ ਝਗੜੀ ਕੇਸ ਹੁਣ।
ਹੂੰ।
ਤਾਂ ਫੇਰ ਜਦੋਂ ਮੰਨ ਲਓ ਵੀ ਸਾਰਾ ਕੁਝ ਹੋ ਗਿਆ, ਫਿਰ ਉਹਦਾ ਪਿਓ ਹਾਕਾਂ ਮਾਰਦਾ ਹੁੰਦਾ, ਕਹਿੰਦਾ ਚਾਰ ਸਾਲੇ ਪਾੜੇ ਲੈ ਲਓ, ਇੱਕ ਅਨਪੜ੍ਹਤਾ ਦੇ ਦਿਓ, ਉਹ ਅਨਪੜ੍ਹਤਾ ਜਿਹਨੇ ਕੁੱਟਿਆ ਤਾ। ਕਹਿੰਦਾ ਇਹੋ ਜਿਹੇ ਪਾੜੇ ਕੀ ਕੰਮ ਦੇ ਆ ਜਿਹੜੇ ਆਪਦੇ ਪਿਓ ਨੂੰ ਨਹੀਂ ਛੁਡਾ ਸਕੇ ਤੇ ਜਿਤਾ ਸਕੇ। ਵੀ ਗੱਲ ਤਾਂ ਉਹ ਆ, ਤੂੰ ਖੇਤੀ ਵਿਭਾਗ ਵਾਲੀ ਤਾਂ ਹੈਗੀ ਆ, ਪਰ ਉਹ ਤੋਂ ਵੱਧ ਤੂੰ ਜਿਹੜਾ ਨੁਕਸਾਨ ਕਰਦੀ ਆ ਪੈਰ ਧਰ ਕੇ, ਉੱਪਰੋਂ ਕਹਿੰਦੀ ਆ ਸੱਤਰ ਕਿੱਲੋ ਕਿਤੇ ਵਜਨ ਆ। ਆਹ ਵੀ ਪੱਟ ਪੁੱਟਾ ਆ ਦੇਖ, ਇਹਦੇ ਥੱਲੇ ਆ ਦੇ।
ਹੁਣ ਤਾਂ ਨਹੀਂ ਰਿਹਾ ਸੱਤਰ।
ਮੈंने ਤਾਂ ਸਾਗ ਤੋੜਨਾ।
ਚੱਲ ਬਸ ਫਿਰ ਬਹੁਤ ਆ ਯਾਰ, ਪਾਲਕ ਤੋੜੀਏ, ਚੱਲੀਏ ਘਰ ਨੂੰ।
ਹੋ ਤਾਂ ਜਾਵੇ, ਇਹ ਤਾਂ ਥੱਲੇ ਹੀ ਲੱਗ ਜਾਣਾ, ਆਲਣ ਪਾਉਣ ਨੂੰ ਵੀ ਨਹੀਂ ਰਹਿੰਦਾ।
ਅੱਛਾ, ਫਿਰ ਤੂੰ ਮੈਨੂੰ ਦੱਸਦੀ, ਮੈਂ ਦਾਤੀ ਲੈ ਕੇ।
ਬਾਹਲਾ ਥੋੜਾ। ਲੈ ਵਿੱਚ ਘਾਹ ਵੱਢਣ ਨੂੰ ਤਾਂ ਅਜੇ ਤਾਂ ਇੱਕ ਬੰਦੇ ਨੂੰ ਆਰਡਰ ਦਿੱਤਾ ਹੋਇਆ ਜੇ ਉਹਨੂੰ ਦੇਣਾ।
ਕਿਹਨੂੰ ਦੇਣਾ? ਹਾਂ, ਹਲੇ ਮੇਰੇ ਯਾਰ ਦਾ ਇੱਕ ਉਹਨੂੰ ਦੇਣਾ ਤੋੜ ਕੇ। ਸੱਚ ਮੈਂ ਵੀ ਲਾਈਟ ਆ ਗਈ।
ਘਰਾਂ ਦੀ।
ਤਾਂ ਉਹ ਮੋਟਰਾਂ ਵਾਲਾ ਬੱਲਬ ਬਲਦਾ।
ਮੋਟਰ ਵਾਲਾ ਉਹ ਤਾਂ ਪਤਾ ਨਹੀਂ, ਮੋਟਰ ਵਾਲਾ ਨਹੀਂ, ਉਹ ਆ ਕਿਸੇ ਉਹਦਾ ਏ ਵਰਕਸ਼ਾਪ ਤੇ ਪਤਾ ਨਹੀਂ ਲੱਗਦਾ।
ਆਹ ਫਿਰ ਵਰਕਸ਼ਾਪ ਘਰਾਂ ਵਾਲੀ ਲਾਈਟ ਨਾਲੇ ਆਉਂਦੀ ਆ।
ਦੇਖ ਤਾਂ ਲਿਆ ਕੀ ਕਰਾਂ।
ਕੀ ਕਰਾਂ?
ਉਹਦਾ ਫਿਰ
ਇੱਕ ਤਾਂ ਹਵਾ ਨੇ ਛਤਰੀ ਪਾੜ ਦੇਣੀ ਆ ਮੇਰੀ, ਹੋ ਗਈ ਪੁੱਠੀ ਛਤਰੀ। ਬੱਲੇ ਬੱਲੇ, ਮਾਂ ਵੀ ਪਾਲਕ ਦਾ ਹਾਲ।
ਹੈ।
ਤੂੰ ਪਾਲਕ ਦਾ ਕੀ ਹਾਲ
ਬਸ ਤੂੰ ਤੋੜ ਲੈ ਆਈ, ਬਹੁਤ ਧੰਨਵਾਦ ਆ।
ਆ ਮਿੱਦੇ। ਤੈਨੂੰ ਮੈਂ ਉਦੋਂ ਵੀ ਕਿਹਾ ਤਾ ਵੀ ਲਾਈਨ ਵਾਈਜ਼ ਤੋੜਿਆ ਕਰ ਯਾਰ। ਮੀਂਹ ਬਹੁਤ ਜ਼ਿਆਦਾ ਹੈ। ਸ਼ਾਬਾਸ਼ ਤੇਰੇ, ਇੰਨੇ ਮੀਂਹ ਚ ਸਾਗ ਤੋੜ ਕੇ ਲਿਆਈਆਂ। ਕੋਈ ਗੱਲ ਨਹੀਂ, ਪਾਲਕ ਮਿੱਧ ਹੋ ਗਈ, ਮਿੱਧ ਹੋ ਗਈ।
ਖੜੀ ਹੋ ਜਾਣਾ ਬਾਅਦ ਚ।
ਹੈਂ, ਮੈਂ ਲਾ ਦਿੰਦਾ, ਮੈਂ ਲਾ ਦਿੰਦਾ, ਮੈਂ ਲਾ ਦਿੰਦਾ। ਤੂੰ ਖੰਡਾ ਨਾ ਲਈ ਇਹਨੂੰ।
ਹੂੰ।
ਤੂੰ ਇਹਨੂੰ ਉੱਪਰ ਰੱਖ ਦੇ।
ਜੇ।